ਦਸੰਬਰ ਮਹੀਨੇ ਦੀ ਪੈਨਸ਼ਨ, ਅੱਧਾ ਜਨਵਰੀ ਵੀ ਗਿਆ, 2025 ਦੀਆਂ ਪੈਨਸ਼ਨਾਂ ਦਾ ਕੀ ਹੋਇਆ? ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਤੇ ਅੰਗਹੀਣ ਵੀਰਾਂ ਦੀ ਪੈਨਸ਼ਨ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਰੋਜ਼ਾਨਾ ਦੇ ਤਾਜ਼ਾ ਅਪਡੇਟ, ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ ਤੇ ਹੋਰ ਵੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜੀਆਂ ਪੈਨਸ਼ਨਾਂ ਹੈ ਦਸੰਬਰ ਮਹੀਨੇ ਤੱਕ ਦੀਆਂ, ਉਸ ਬਾਰੇ ਪੂਰੀ ਵੀਡੀਓ ਲੈ ਕੇ ਆਏ ਹਾਂ, ਕਿੱਥੇ ਕਿੱਥੇ ਆ ਗਈਆਂ ਤੇ ਕੀ ਹੋਇਆ ਸਾਰੀਆਂ ਪੈਨਸ਼ਨਾਂ ਦਾ। ਪਿਛਲੇ ਦਿਨਾਂ ਤੋਂ ਕਾਫੀ ਚਰਚਾ ਚੱਲ ਰਹੀ ਸੀ ਕਿ ਸਰਕਾਰ ਹੁਣ 10 ਮਹੀਨਿਆਂ ਦੀ ਪੈਨਸ਼ਨ ਹੀ ਦਿਆ ਕਰੇਗੀ, ਪੂਰੇ 12 ਮਹੀਨਿਆਂ ਦੀ ਪੈਨਸ਼ਨ ਨਹੀਂ ਮਿਲੇਗੀ। ਪਰ ਇਸ ਤੇ ਵਿਰਾਮ ਲੱਗਦੇ ਹੋਏ ਹੁਣ ਨਵਾਂ ਅਪਡੇਟ ਸਾਹਮਣੇ ਆ ਗਿਆ ਹੈ ਤੇ ਇਸ ਬਾਰੇ ਪੂਰੀ ਚਰਚਾ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਉਸ ਤੋਂ ਪਹਿਲਾਂ ਖਾਸ ਅਪਡੇਟ ਹੈ, ਪਹਿਲਾਂ ਉਸ ਤੇ ਨਿਗਾਹ ਮਾਰਾਂਗੇ, ਲਾਸਟ ਦੇ ਵਿੱਚ ਦੱਸਾਂਗੇ ਪੈਨਸ਼ਨ ਬਾਰੇ। ਸੀਟ ਬੈਲਟ ਨਾ ਲਾਉਣ ਤੇ ਹੋਵੇਗਾ 1000 ਰੁਪਏ ਦਾ ਜੁਰਮਾਨਾ। ਕਿੰਨਾਂ ਵਾਸਤੇ ਇਹ ਐਲਾਨ ਕੀਤਾ ਗਿਆ, ਕਿਹੜੀ ਸਰਕਾਰ ਦਾ ਐਲਾਨ ਹੈ, ਇਸ ਬਾਰੇ ਪਹਿਲਾਂ ਚਰਚਾ ਕਰ ਲੈਂਦੇ ਹਾਂ। ਹਰਿਆਣਾ ਸਰਕਾਰ ਨੇ ਹੁਣ ਸੂਬੇ ਵਿੱਚ ਹਰਿਆਣਾ ਰੋਡਵੇਜ਼ ਬੱਸਾਂ ਚਲਾਉਣ ਵਾਲੇ ਸਾਰੇ ਡਰਾਈਵਰਾਂ ਲਈ ਸੀਟ ਬੈਲਟ ਲਾਉਣਾ ਲਾਜ਼ਮੀ ਕਰ ਦਿੱਤਾ ਹੈ। ਇਸ ਸੰਬੰਧੀ ਇੱਕ ਆਦੇਸ਼ ਟਰਾਂਸਪੋਰਟ ਵਿਭਾਗ ਦੇ ਵਧੀਕ ਮੁੱਖ ਸਕੱਤਰ ਵੱਲੋਂ ਜਾਰੀ ਕੀਤਾ ਗਿਆ। ਆਦੇਸ਼ ਅਨੁਸਾਰ ਸੀਟ ਬੈਲਟ ਨਾ ਲਾਉਣ ਤੇ 1000 ਰੁਪਏ ਦਾ ਜੁਰਮਾਨਾ ਲਾਇਆ ਜਾਵੇਗਾ। ਇਸ ਤੋਂ ਇਲਾਵਾ ਡਰਾਈਵਰ ਵਿਰੁੱਧ ਵਿਭਾਗੀ ਅਨੁਸ਼ਾਸਨੀ ਕਾਰਵਾਈ ਕੀਤੀ ਜਾ ਸਕਦੀ ਹੈ। ਜੇਕਰ ਕਿਸੇ ਬੱਸ ਵਿੱਚ ਸੀਟ ਬੈਲਟ ਦੀ ਘਾਟ ਹੈ ਤਾਂ ਡਰਾਈਵਰ ਜ਼ਿੰਮੇਵਾਰ ਨਹੀਂ ਹੋਵੇਗਾ। ਅਜਿਹੀ ਸਥਿਤੀ ਵਿੱਚ ਜੁਰਮਾਨੇ ਦੀ ਜ਼ਿੰਮੇਵਾਰੀ ਸੰਬੰਧਿਤ ਰੋਡਵੇਜ਼ ਵਰਕਸ਼ਾਪ ਮੈਨੇਜਰ ਦੀ ਹੋਵੇਗੀ। ਜੇਕਰ ਕਿਸੇ ਬੱਸ ਦੇ ਵਿੱਚ ਸੀਟ ਬੈਲਟ ਨਹੀਂ ਹੈ ਡਰਾਈਵਰ ਵਾਸਤੇ, ਤਾਂ ਉਸ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸੰਬੰਧਿਤ ਰੋਡਵੇਜ਼ ਵਰਕਸ਼ਾਪ ਦਾ ਮੈਨੇਜਰ ਹੈ ਜਿਹੜਾ, ਉਹ ਉਸ ਦਾ ਜ਼ਿੰਮੇਵਾਰ ਹੋਵੇਗਾ। ਜੇਕਰ ਸੀਟ ਬੈਲਟ ਹੈ ਤੇ ਡਰਾਈਵਰ ਨਹੀਂ ਲਾ ਰਿਹਾ, ਫੜਿਆ ਜਾਂਦਾ ਹੈ, ਤਾਂ ਉਸ ਦੀ ਜ਼ਿੰਮੇਵਾਰੀ ਡਰਾਈਵਰ ਦੀ ਖੁਦ ਦੀ ਹੋਵੇਗੀ। ਡਰਾਈਵਰ ਨੂੰ 1000 ਰੁਪਏ ਜੁਰਮਾਨਾ ਲੱਗੇਗਾ ਤੇ ਨਾਲ ਹੀ ਵਿਭਾਗੀ ਅਨੁਸ਼ਾਸਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਇਹ ਹਰਿਆਣਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਹਰਿਆਣਾ ਰੋਡਵੇਜ਼ ਦੇ ਜਿੰਨੇ ਵੀ ਡਰਾਈਵਰ ਨੇ, ਹੁਣ ਰੋਡਵੇਜ਼ ਬੱਸਾਂ ਚਲਾਉਂਦੇ ਹੋਏ ਸੀਟ ਬੈਲਟ ਲਾ ਕੇ ਤੁਹਾਨੂੰ ਨਜ਼ਰ ਆਉਣਗੇ। ਜੇਕਰ ਤੁਸੀਂ ਵੀ ਕਿਸੇ ਡਰਾਈਵਰ ਨੂੰ ਇਹ ਅਣਗਹਿਲੀ ਕਰਦਾ ਹੋਇਆ ਦੇਖਦੇ ਹੋ ਤਾਂ ਇਸ ਦੀ ਸ਼ਿਕਾਇਤ ਤੁਸੀਂ ਕਰ ਸਕਦੇ ਹੋ। ਇਸ ਦੀ ਸ਼ਿਕਾਇਤ ਕਰਨ ਵਾਸਤੇ ਵੀ ਇੱਕ ਨੰਬਰ ਜਾਰੀ ਕੀਤਾ ਜਾਏਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ ਜਿਵੇਂ ਹੀ ਉਸ ਦੀ ਸਾਨੂੰ ਸੂਚਨਾ ਮਿਲ ਜਾਂਦੀ ਹੈ। ਤਾਂ ਨਾਲ ਹੀ ਇਹ ਦੱਸ ਦਈਏ ਕਿ ਜੇਕਰ ਜਿਨ੍ਹਾਂ ਦੀ ਪੈਨਸ਼ਨ ਲਗਾਤਾਰ ਖਾਤੇ ਦੇ ਵਿੱਚ ਆ ਰਹੀ ਸੀ ਤੇ ਪਿਛਲੇ 2-3 ਮਹੀਨਿਆਂ ਤੋਂ ਪੈਨਸ਼ਨਾਂ ਨਹੀਂ ਆਈਆਂ ਸੀ, ਉਹ ਲਗਾਤਾਰ ਇਹ ਉਠਾ ਰਹੇ ਸਨ, ਮੰਗ ਉਠਾ ਰਹੇ ਸਨ ਕਿ ਇਸ ਦੀ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਵੇ ਕਿ ਪੈਨਸ਼ਨਾਂ ਕਦੋਂ ਆਉਣਗੀਆਂ।
ਕਿਉਂਕਿ ਇਸ ਸੰਬੰਧੀ ਇੱਕ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਚੱਲ ਰਹੀ ਸੀ ਕਿ ਹੁਣ ਸਰਕਾਰ 10 ਮਹੀਨਿਆਂ ਦੀ ਪੈਨਸ਼ਨ ਹੀ ਦਿਆ ਕਰੇਗੀ, ਪਰ ਇਸ ਤੇ ਵਿਰਾਮ ਲੱਗ ਗਿਆ ਹੈ। ਹੁਣ ਸਰਕਾਰ ਨੇ ਇਸ ਨੂੰ ਜਿਹੜਾ ਸਾਰਾ ਸ਼ੱਕ ਸੀ ਉਹ ਦੂਰ ਕਰ ਦਿੱਤਾ ਹੈ, ਕਿਉਂਕਿ ਦਸੰਬਰ ਤੱਕ ਦੀਆਂ ਸਾਰੀਆਂ ਪੈਨਸ਼ਨਾਂ ਖਾਤਿਆਂ ਦੇ ਵਿੱਚ ਭੇਜ ਦਿੱਤੀਆਂ ਗਈਆਂ ਨੇ। ਭਾਵੇਂ ਉਹ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ ਜਾਂ ਦਿਵਿਆਂਗ ਵੀਰਾਂ ਦੀ ਪੈਨਸ਼ਨ ਹੋਵੇ, ਇਹ ਸਾਰੀਆਂ ਪੈਨਸ਼ਨਾਂ ਖਾਤਿਆਂ ਦੇ ਵਿੱਚ ਦਸੰਬਰ 2025 ਤੱਕ ਦੀਆਂ ਪੰਜਾਬ ਸਰਕਾਰ ਨੇ ਭੇਜ ਦਿੱਤੀਆਂ ਨੇ। ਤੁਸੀਂ ਵੀ ਆਪਣਾ ਖਾਤਾ ਚੈੱਕ ਕਰ ਸਕਦੇ ਹੋ, ਤੁਹਾਡੇ ਖਾਤੇ ਦੇ ਵਿੱਚ ਵੀ ਇਹ ਪੈਨਸ਼ਨ ਜ਼ਰੂਰ ਪਹੁੰਚ ਗਈ ਹੋਵੇਗੀ, ਕਿਉਂਕਿ 4 ਦਸੰਬਰ ਨੂੰ ਇੱਕ ਪੈਨਸ਼ਨ ਭੇਜੀ ਗਈ ਸੀ, ਉਸ ਤੋਂ ਬਾਅਦ ਅਜੇ ਦੋ ਪੈਨਸ਼ਨਾਂ ਬਾਕੀ ਸਨ, ਤਾਂ ਉਹ ਪੈਨਸ਼ਨਾਂ ਜਿਹੜੀਆਂ ਨੇ 6 ਜਨਵਰੀ ਨੂੰ ਇੱਕ ਪੈਨਸ਼ਨ ਪਾਈ ਗਈ ਹੈ ਤੇ ਉਸ ਤੋਂ ਬਾਅਦ 13 ਜਨਵਰੀ ਨੂੰ ਇੱਕ ਪੈਨਸ਼ਨ ਖਾਤਿਆਂ ਦੇ ਵਿੱਚ ਭੇਜੀ ਗਈ ਹੈ। ਜੇਕਰ ਤੁਹਾਡੀ ਪੈਨਸ਼ਨ ਅਜੇ ਤੱਕ ਵੀ ਖਾਤੇ ਦੇ ਵਿੱਚ ਨਹੀਂ ਆਈ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ। ਤਾਂ ਆਪਣੀ ਪੈਨਸ਼ਨ ਨੂੰ ਚੈੱਕ ਕਰਵਾਉਣ ਵਾਸਤੇ ਜੇਕਰ ਤੁਹਾਡੀ ਪੈਨਸ਼ਨ ਆਉਣੀ ਬੰਦ ਹੋ ਗਈ ਹੈ ਤਾਂ ਤੁਸੀਂ ਆਪਣੇ ਨੇੜੇ ਦੇ CDPO ਦਫ਼ਤਰ ਦੇ ਵਿੱਚ ਜਾ ਕੇ ਵੀ ਇਸ ਦੀ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਹਾਡਾ ਕੋਈ ਕਾਗਜ਼ ਦੀ ਕਮੀ ਹੋਵੇਗੀ ਜਾਂ ਕਿਸੇ ਹੋਰ ਗੱਲ ਤੋਂ ਪੈਨਸ਼ਨ ਰੁਕੀ ਹੈ ਤਾਂ ਤੁਸੀਂ ਉਸ ਸੰਬੰਧੀ ਕਾਰਵਾਈ ਜ਼ਰੂਰ ਕਰਵਾ ਸਕਦੇ ਹੋ। ਬਹੁਤ ਸਾਰੇ ਲੋਕਾਂ ਦੀਆਂ ਪੈਨਸ਼ਨਾਂ ਬੰਦ ਵੀ ਕੀਤੀਆਂ ਗਈਆਂ ਸੀ। ਜਿਹੜੇ ਲੋਕ ਗਲਤ ਤਰੀਕੇ ਨਾਲ ਪੈਨਸ਼ਨਾਂ ਲੈ ਰਹੇ ਸਨ, ਉਹਨਾਂ ਦੇ ਵੀ ਪੈਨਸ਼ਨਾਂ ਕੱਟੀਆਂ ਗਈਆਂ ਸਨ ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਸਨ ਜਿਹੜੇ ਲੋਕ ਵਿਦੇਸ਼ ਚਲੇ ਗਏ ਸਨ ਤੇ ਉਹਨਾਂ ਦੀਆਂ ਪੈਨਸ਼ਨਾਂ ਅਜੇ ਤੱਕ ਖਾਤਿਆਂ ਦੇ ਵਿੱਚ ਆਈ ਜਾਂਦੀਆਂ ਸੀ, ਉਹ ਪੈਨਸ਼ਨਾਂ ਵੀ ਆਉਣੀਆਂ ਹੁਣ ਬੰਦ ਹੋ ਗਈਆਂ ਨੇ ਤੇ 1500 ਰੁਪਇਆ ਪੈਨਸ਼ਨਾਂ ਖਾਤਿਆਂ ਦੇ ਵਿੱਚ ਸਰਕਾਰ ਨੇ ਦਸੰਬਰ 2025 ਤੱਕ ਦੀਆਂ ਸਭ ਦੇ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਨੇ। ਇਸ ਸੰਬੰਧੀ ਸੂਚਨਾ ਦੇਣ ਵਾਸਤੇ ਵੀਡੀਓ ਲੈ ਕੇ ਆਏ ਸੀ। ਹੋਰ ਵੀ ਕੋਈ ਜਾਣਕਾਰੀ ਮਿਲਦੀ ਹੈ, ਤੁਰੰਤ ਇਸੇ ਚੈਨਲ ਤੇ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬਜ਼ੁਰਗ ਨੂੰ, ਹਰ ਇੱਕ ਮਾਤਾ ਭੈਣ ਨੂੰ ਇਸ ਦਾ ਪਤਾ ਲੱਗ ਸਕੇ ਕਿ ਪੈਨਸ਼ਨਾਂ ਨੇ ਜਿਹੜੀਆਂ ਉਹ ਖਾਤਿਆਂ ਦੇ ਵਿੱਚ ਸਭ ਦੀਆਂ ਆ ਚੁੱਕੀਆਂ ਨੇ। ਤਾਂ ਇਸੇ ਤਰ੍ਹਾਂ ਦੀ ਹੋਰ ਵੀਡੀਓ ਤੁਰੰਤ ਲਿਆਵਾਂਗੇ ਜਿਵੇਂ ਹੀ ਸਾਨੂੰ ਸੂਚਨਾ ਮਿਲੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।